ਅਕਾਲ ਜੀ, Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ। ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ ਨਾ। ਯਾਰ ਗਿੰਬਲ ਤੋਂ ਬਿਨਾਂ live ਹੋਏ ਆ, ਗਿੰਬਲ 'ਚ ਫਸਾਉਂਦੇ ਆਪਾਂ ਮੋਬਾਈਲ। ਹੁਣ ਇੰਨੇ ਵੀਡੀਓ ਹਿੱਲੀ ਜ਼ਿਆਦਾ ਜਾਂਦੀ ਹੋਊਗੀ ਤੇ ਟਾਈਮ ਥੋੜਾ ਸਦਿਆ live ਹੋ ਗਏ ਬਾਈ, ਸੱਤ ਵੱਜ ਕੇ ਬਾਈ ਮਿੰਟ ਹਨਾ। ਬਾਈ ਨੇ ਕੱਲ ਕਿਹਾ ਸੀ ਯਾਰ, ਸ਼ਹਿਰਾਂ ਵਾਲੇ ਬੰਦੇ ਕਹਿੰਦੇ ਸੀ, ਕਹਿੰਦੇ ਸਦਿਆ ਥੋੜਾ live ਹੋ ਜਾ ਕਰੋ, ਸਾਨੂੰ ਨਾ ਕਹਿੰਦੇ ਟਰਾਲੀਆਂ ਪਤਾ ਲੱਗ ਜਾਂਦੀਆਂ ਵੀ ਮੰਡੀ ਦੇ ਵਿੱਚ ਕਿੰਨੀਆਂ ਕੁ ਖੜੀਆਂ। ਫਿਰ ਜਿਹੜੇ ਵੀਰ ਭਰਾ ਨੇ ਆਉਣਾ ਹੁੰਦਾ ਸ਼ਹਿਰ ਚੋਂ ਤੇ ਉਹਨੂੰ ਸੌਖਾ ਹੋ ਜਾਂਦਾ ਬਾਈ ਹਨਾ, ਗਾਹਕ ਵੇਖ ਕੇ ਜਾਂ ਨਗ ਵੇਖ ਕੇ, ਤੂੜੀ ਦੇ ਨਗ ਵੇਖ ਕੇ ਉਨੇ ਕੁ ਨਾਲ ਸੌਖਾ ਹੋ ਜਾਂਦਾ ਬੰਦਾ, ਸ਼ਹਿਰੋਂ ਆ ਜਾਂਦੇ ਆ। ਤੇ ਸ਼ਹਿਰਾਂ ਵਾਲੇ ਵੀਰ ਭਰਾ ਜਿਹੜੇ ਹੁਣ ਕੋਟਕਪੂਰੇ ਤੋਂ ਆ ਸਕਦੇ ਆ ਜੀ, ਕਿਉਂਕਿ ਟਾਈਮ ਹੋਇਆ ਸੱਤ ਵੱਜ ਗਏ ਤੇ ਬਾਈ ਤੇਈ ਮਿੰਟ ਹੋਇਆ ਬਾਈ ਵਾਲੇ ਹਨਾ। ਘੱਟੋ ਘੱਟ ਜਾਨੀ ਬੋਲੀ ਸਟਾਰਟ ਹੋਣ ਦੇ ਵਿੱਚ ਦਸ ਮਿੰਟ ਨੂੰ ਪਏ ਆ। ਤੇ ਨਗ ਸਾਹਮਣੇ ਖੜੇ ਆ ਇੱਕ ਦੋ ਤਿੰਨ ਤੇ ਚਾਰ ਪੰਜ ਛੇ ਬਾਈ। ਤੇ ਸਾਹਮਣੇ ਬੰਦੇ ਵੇਖ ਲਓ ਜੀ ਇੰਨੇ ਕੁ ਖੜੇ ਆ। ਨਗ ਅੱਜ ਹਿਸਾਬ ਦੇ ਹੀ ਆਏ ਆ ਬਾਈ, ਛੇ ਕੁ ਨਗ ਆਏ ਆ ਜਿਹੜੇ ਅੱਜ ਤੂੜੀ ਦੇ। ਤੇ ਬਾਕੀ ਵਾਲੇ ਸੱਤ ਅੱਠ ਮਿੰਟ ਆਪਾਂ live ਪਹਿਲਾਂ ਹੋਇਆ ਕਿ ਚਲਦੀ ਚਲਦੀ ਬੋਲੀ ਦੇ ਵਿੱਚ ਵੀ ਜਿਹੜੇ ਆ ਨਗ ਆਉਂਦੇ ਰਹਿੰਦੇ ਆ ਜੀ ਹਨਾ। ਆਹ ਹਿਸਾਬ ਕਿਤਾਬ ਆ। ਤੇ ਬਾਕੀ ਦੇਖਦੇ ਕਿਹਨਾਂ ਆਪਾਂ ਸ਼ੇਰੂ ਨੂੰ ਬੰਨੀਏ ਤੇ ਇੱਧਰ ਗੱਲਾਂ ਬਾਤਾਂ ਕਰਦੇ ਆ ਹੋਰ। ਤੇ ਸ਼ੇਰੂ ਨੇ ਇੱਧਰ ਗਾਜਰਾਂ ਯਾਰ ਅੱਜ ਵਾਲੇ ਕੱਢੀਆਂ ਨੇ। ਬਲਦੇਵ ਸਿੰਘ ਸੰਧ ਵਾਲਿਆ ਬਾਈ, ਕੀ ਹਾਲ ਚਾਲ ਆ ਭਰਾ, ਹੋਰ ਠੀਕ ਠਾਕ ਹੈ ਜੀ? ਤੇ ਵੀਰ ਭਰਾ ਕਈ ਕਿਸੇ ਕੋਲੇ ਵੀ ਡੌਗ ਰੱਖਿਆ ਹਨਾ, ਤੇ ਆਪਾਂ ਨਾ ਇੱਕ ਨਵਾਂ ਚੈਨਲ ਜਿਹਦੀ ਸ਼ੁਰੂਆਤ ਕੀਤੀ ਹੈ ਤੇ ਉਹਦੇ ਤੇ ਹੁਣ ਆਪਾਂ ਵੀਡੀਓ ਪਾਇਆ ਕਰਾਂਗੇ, ਜਿਹੜਾ ਨਾਂ ਰੱਖਿਆ ਆਪਾਂ ਸ਼ੌਂਕੀ ਰੁਤਬੇ ਬਾਈ। ਤੇ ਤੁਸੀਂ YouTube ਤੇ ਸਰਚ ਕਰ ਸਕਦੇ ਆ ਜੀ ਸ਼ੌਂਕੀ ਰੁਤਬੇ ਚੈਨਲ। ਤੇ ਜਿਸ ਵੀਰ ਭਰਾ ਕੋਲੇ ਡੌਗ ਪਏ ਆ ਵੀ ਹੈਗੇ ਆ, ਮਤਲਬ ਰੱਖੇ ਆ ਜਿਨ੍ਹਾਂ ਨੇ ਹਨਾ ਜਾਨਵਰ ਰੱਖੇ ਆ, ਤੇ ਉਹ ਮੇਰੇ ਨਾਲ ਸੰਪਰਕ ਜ਼ਰੂਰ ਕਰਨ। ਅਠਾਨਵੇਂ ਤਿੰਨ ਬਾਈ ਅਠਾਈ ਆ, ਨੇੜੇ ਨੇੜੇ ਦੇ ਵੀਰ ਭਰਾ ਹੋਣ ਯਾਰ ਆਪਣਾ ਵੀ, ਜਾਨੀ ਸ਼ੌਂਕੀਆ ਤੌਰ ਤੇ ਯਾਰ, ਜਾਨੀ ਸ਼ਾਰਟ ਹੀ ਲੈਣੇ ਆ ਡੌਗ ਦੇ, ਘੈਂਟ ਘੈਂਟ ਐਨ ਸਿਰਾ ਚੀਜ਼ਾਂ ਲਵਾਂਗੇ ਸ਼ਾਰਟ ਬਾਈ ਹਨਾ। ਭੁਪਿੰਦਰ ਸਿੰਘ ਬਾਈ ਕੀ ਹਾਲ ਚਾਲ ਹੈ ਜੀ, ਸਤਿ ਸ੍ਰੀ ਅਕਾਲ ਜੀ। ਗੁਰਲਾਬ ਦਿਓਲ ਗੁੱਡ ਮਾਰਨਿੰਗ। ਤੇ ਜਿਨ੍ਹਾਂ ਵੀਰਾਂ ਭਰਾਵਾਂ ਕੋਲੇ ਰੱਖੇ ਆ ਜੀ ਡੌਗ ਤੇ ਜ਼ਰੂਰ ਮੇਰੇ ਨਾਲ ਸੰਪਰਕ ਕਰਿਓ ਜੀ। ਆਹ ਪਤਾ ਨਹੀਂ ਇਹਨੇ ਯਾਰ ਕੀ ਚੱਕ ਲਿਆ ਇੱਥੋਂ, ਲੈ ਹੱਡੀ ਜੀ ਚੱਕ ਲਈ ਫਿਰ ਇਦਾਂ ਨੇ। ਇਹ ਹੁਣ ਮੈਨੂੰ ਵੀ ਪੈ ਸਕਦਾ ਇਹ ਇਹੋ ਜਿਹਾ ਵੀ ਜਦੋਂ ਇਹ ਹੱਡੀ ਹੁੱਡੀ ਇੱਥੋਂ ਕੋਈ ਇੱਥੇ ਆ ਜੇ ਨਾ ਇਹਨੂੰ, ਤੇ ਫੇਰ ਨਹੀਂ ਇਹ ਕਿਸੇ ਦੇ ਮਿੱਤ, ਫੇਰ ਭਾਵੇਂ ਕੋਈ ਹੋਵੇ। ਨਾਲੇ ਇਹਨੂੰ ਵੇਖ ਲਾ ਵੀ ਮੂੰਹ ਨਾਲ ਹੱਥ ਨਾਲ ਬੁਰਕੀਆਂ ਪਾਉਂਦੇ ਇਹਦੇ ਮੂੰਹ ਦੇ ਵਿੱਚ, ਤੇ ਫੇਰ ਵੀ ਵੇਖ ਲਾ ਇਹ ਇਤਬਾਰ ਨਹੀਂ ਕਰਦੇ ਜੋ ਹੱਡੀ ਹੁੱਡੀ ਚੱਕ ਲਏ। ਊਂ ਕਹਿੰਦੇ ਸਿਆਣਾ ਇਹ, ਸਿਆਣਾ ਸਵਾਦ ਆ ਇਹ। ਲੈ ਲੈ ਸ਼ਰੂ ਅੱਜ ਤੇਰੀ ਬੇਇੱਜ਼ਤੀ ਹੋ ਗਈ ਵੀਡੀਓ 'ਚ, ਵੇਖ ਬੈਠਾ ਰਹਿ ਹੁਣ। ਇਹ ਇਹੋ ਜਿਹਾ ਬਾਈ ਇਹ ਜਾਨੀ। ਤੇ ਉਹ ਸਾਹਮਣੇ ਇੱਧਰ ਚੁੱਬਰ ਖੜਾ ਹਨਾ। ਤੇ ਆਪਾਂ live ਇੱਕ ਮਿੰਟ ਗਿੰਬਲ ਕੱਢ ਲਈਏ। ਆਹ ਹੁੰਦੀ ਹੈ ਬਾਈ ਗਿੰਬਲ। ਕਈ ਵੀਰ ਭਰਾ ਪੁੱਛਦੇ ਰਹਿੰਦੇ ਆ ਯਾਰ ਵੀ ਗਿੰਬਲ ਬਾਈ ਯਾਰ live ਕਾਹਦੇ ਨਾਲ ਕਰਦੇ ਆ, ਵੀਡੀਓ ਹਿਲਦੀ ਨਹੀਂ ਤੁਹਾਡੀ ਹਨਾ, ਤੇ ਜੇ ਉਹ ਆਹ ਹੁੰਦੀ ਆ ਬਾਈ ਗਿੰਬਲ ਜਿਹੜੀ, ਆਹ ਦੇਖੋ ਇੱਧਰ। ਤੇ ਇਹਦੇ ਵਿੱਚ ਜਦੋਂ ਮੋਬਾਈਲ ਫਸ ਜਾਂਦਾ ਜੀ, ਆਹ D J I ਦੀ ਆਉਂਦੀ ਆ, ਇੱਥੋਂ ਔਨ ਹੋ ਜਾਣਾ ਇਹਨੇ।
ਇੱਥੋਂ ਔਨ ਹੋ ਜਾਣੀ ਆ ਬਾਈ ਇਹ, ਤੇ ਇਦੋਂ ਬਾਅਦ ਜਦੋਂ ਮੋਬਾਈਲ ਇਹਦੇ ਵਿੱਚ ਪਾਤਾ ਆਪਾਂ, ਇਹਦੇ ਵਿੱਚ ਲਾਤਾ ਜੀ, ਤੇ ਫੇਰ ਗੱਲਬਾਤ ਬਣਨੀ ਆ। ਤੇ ਤੁਹਾਨੂੰ ਚਲਾ ਕੇ ਵਿਖਾਉਂਦੇ ਆ, ਖੜ ਜਾਓ ਹੁਣ। ਹੁਣ ਮੇਰੇ ਕੋਲ ਮੋਬਾਈਲ ਇੱਕ ਹੀ ਆ ਯਾਰ, ਨਹੀਂ ਤਾਂ ਤੁਹਾਨੂੰ ਆਪਾਂ ਚਲਾ ਕੇ ਵਿਖਾ ਦਿੰਦੇ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ। ਲੈ ਬਈ ਯਾਰ, ਮੋਬਾਈਲ ਸੈੱਟ ਹੋ ਗਿਆ ਇਹਦੇ 'ਚ, ਹੁਣ ਇਹਨੇ ਚੱਲਣਾ ਏ, ਫਿਰ ਵੀਡੀਓ ਹਿਲਦੀ ਨੀ ਗੀ। ਓਏ ਆ ਕੀ ਹੋ ਗਿਆ ਇਹਨੂੰ? ਇੱਕ ਮਿੰਟ ਯਾਰ, ਨਾ ਸੈਟਿੰਗ ਨਹੀਂ ਆਈ ਹਲੇ। ਲਓ ਬਾਈ, ਲਾ ਬਾਈ ਹੋਰ। ਹਾਂ ਠੀਕ ਆ ਬਾਈ, ਹੁਣ ਨੀ ਵੀਡੀਓ ਹਿਲਦੀ, ਭੋਰਾ ਵੀ ਆਦੇ। ਆਹ ਫਾਇਦਾ ਹੁੰਦਾ ਗਿੰਬਲ ਦਾ, ਤੇ ਜਿੰਨਾ ਮਰਜ਼ੀ ਮੋਬਾਈਲ ਨੂੰ ਮਤਲਬ ਹਿਲਾਈ ਚੱਲੀਏ, ਚਲਾਈ ਚੱਲੀਏ ਲੈ, ਤੇ ਤਾਂ ਵੀ। ਚੀਮਾ ਸਾਹਿਬ ਜੀ ਦੇ ਬਾਈ ਜੀ ਖੂਨ ਲੰਘਾ ਕਹਿੰਦੇ ਨੇ ਇਹਨੂੰ, ਤਾਂ ਕਰਕੇ ਐਂ ਕਰਦਾ। ਤੇ ਆਹ ਵੇਖ ਲੈ, ਸੜੀ ਹੱਡੀ ਆ, ਤੇ ਨਾਲੇ ਇਹਨੂੰ ਕਦੇ ਹਫ਼ਤੇ ਬਾਅਦ ਮੀਟ ਸ਼ੀਟ ਵੀ ਦੀ ਨਹੀਂ ਕੋਈ ਕਮੀ ਦਿੱਤੀ। ਜਿਵੇਂ ਜਵਾਕ ਨਹੀਂ, ਇਹਨਾਂ ਦਾ ਉਹ ਹਿਸਾਬ ਹੁੰਦਾ ਯਾਰ, ਜਿਵੇਂ ਆਪਾਂ ਜਵਾਕ ਇਹਦੇ ਘਰੇ ਲੈ ਜਾਂਦੇ ਆ ਤੇ ਜਦੋਂ ਜਵਾਕ ਜਿੱਦ ਕਰਨ ਲੱਗ ਜਾਂਦਾ ਮੈਨੂੰ ਆਹ ਚੀਜ਼ ਚਾਹੀਦੀ, ਆਪਾਂ ਨੂੰ ਝਿੜਕਦੇ, ਉਹ ਕਦੇ ਚੀਜ਼ ਨਹੀਂ ਵੇਖੀ ਤੂੰ, ਤੈਨੂੰ ਘਰੇ ਲਿਆ ਕੇ ਤਾਂ ਦਿੰਦੇ ਆ ਕਿੰਨੀਆਂ ਚੀਜ਼ਾਂ ਹਨ, ਤੇ ਉਹ ਫਿਰ ਵੀ ਨਹੀਂ ਹਟਦੇ ਹੁੰਦੇ। ਜਵਾਕਾਂ ਨੂੰ ਘਰੇ ਜਿੰਨੀਆਂ ਮਰਜ਼ੀ ਚੀਜ਼ਾਂ ਲਿਆ ਦਈਏ, ਪਰ ਜਦੋਂ ਆਪਾਂ ਰਿਸ਼ਤੇਦਾਰੀ 'ਚ ਕਿਤੇ ਜਾਣਾ ਨਾ, ਉਹਨਾਂ ਨੇ ਉਹ ਚੀਜ਼ਾਂ ਫਿਰ ਬੇਧੜਕ ਮੰਗਣੀਆਂ ਹੀ ਮੰਗਣੀਆਂ, ਬਾਈ ਮੈਨੂੰ ਚਾਕਲੇਟ ਚਾਹੀਦਾ, ਬਾਈ ਮੈਨੂੰ ਕੁਰਕੁਰੇ ਚਾਹੀਦੇ, ਬਾਈ ਮੈਨੂੰ ਆਹ ਚਾਹੀਦਾ। ਤੇ ਇਹਨਾਂ ਨੂੰ ਵੀ ਉਹੀ ਹਿਸਾਬ ਹੈ ਇਹਦਾ, ਘਰੇ ਜਾਣੀ ਇਹਨੂੰ ਜਿੰਨਾ ਮਰਜ਼ੀ ਮੀਟ ਸ਼ੀਟ ਪਾਈ ਚੱਲੀਏ ਹਫ਼ਤੇ ਬਾਅਦ ਜਾਂ ਕਿਵੇਂ ਵੀ, ਤੇ ਜੇ ਇਹਨੂੰ ਬਾਹਰ ਇਹੋ ਜੀ ਵਹਿਲਤ ਜੇ ਇਹਨੂੰ ਮਿਲ ਜੇ ਤੇ ਇਹਨੇ ਚੱਕਣੀ ਚੱਕਣੀ ਆ। ਲੈ ਦੀਪੂ ਕੱਕੜ ਬਾਈ ਕੀ ਹਾਲ ਚਾਲ ਹੈ? ਜਗਦੇਵ ਚਹਿਲ ਭਰਾ ਕੀ ਹਾਲ ਚਾਲ ਹੈ? ਬੂਟਾ ਸਿੰਘ, ਰਾਜ ਸਿੰਘ ਬੁੱਟਰ ਬਾਈ ਕੀ ਹਾਲ ਚਾਲ ਹੈ ਜੀ? ਤੇ ਜਗਦੇਵ ਬਰਾੜ ਘਣੀਆਂ, ਟਹਿਲ ਸਿੰਘ ਬਾਈ, ਕੱਲ ਨਾ ਮੋਗੇ ਮੰਡੀ ਗਏ ਸੀ ਆਪਾਂ, ਮੋਗੇ ਮੰਡੀ ਦੀ ਵੀਡੀਓ ਪਾਤੀ ਕੱਲ ਆਪਾਂ, ਸ਼ਨੀਵਾਰ ਸੀਗਾ ਹਨਾ, ਤੇ ਸ਼ਨੀਵਾਰ ਜਿਹੜੀ ਸਬਜ਼ੀ ਮੰਡੀ ਦੀ ਵੀਡੀਓ ਪਾਈ ਆ ਜੀ, ਉਹਨਾਂ ਨਾਲ ਸੇਠਾਂ ਨਾਲ ਗੱਲਬਾਤ ਕੀਤੀ ਆ। ਤੇ ਜਿਹੜਾ ਪਿਆਜ਼ ਆ ਜੀ, ਕਹਿੰਦੇ ਕੱਲ ਨੂੰ ਦੋ ਕੁ ਰੁਪਈਏ ਵੱਧ ਸਕਦਾ। ਜੇ ਸੋਢੀ ਸਾਹਿਬ ਨਾਲ ਗੱਲ ਕੀਤੀ ਆਪਾਂ ਉੱਥੇ ਮੋਗਾ ਮੰਡੀ ਦੇ ਵਿੱਚ, ਉਹ ਆਂਦੇ ਬਾਈ ਦੋ ਕੁ ਰੁਪਈਏ ਜਾਣੀ ਜਿਹੜੀ ਤੇਜ਼ੀ ਆ ਪਿਆਜ਼ ਦੇ ਵਿੱਚ ਆ ਸਕਦੀ ਆ ਬਾਈ ਹਨਾ। ਤੇ ਬਾਕੀ ਯਾਰ ਜਿੱਥੇ ਮਤਲਬ ਵੀ ਆਲ ਓਵਰ ਆਪਾਂ ਗੱਲ ਕਰੀਏ ਤੇ ਜਿਹੜਾ ਉਹ ਕੀ ਨਾਂ ਲੈਂਦੇ ਆ, ਸੀਕਰ ਦਾ ਪਿਆਜ਼ ਚੱਲਣਾ ਹਨਾ, ਉਹਦੇ ਕਰਕੇ ਕਹਿੰਦੇ ਪਿਆਜ਼ ਦੇ ਵਿੱਚ ਜਾਣੀ ਮੰਦੀ ਆਈ ਹੈ। ਪਰ ਬਾਈ ਨੇ ਮੈਨੂੰ ਕਹਿੰਦਾ ਜੈਂਤੀ ਵੀ ਇਹ ਜਿਹੜੀ ਵਿਕਰੀ ਤੇਜ਼ ਹੋਈ ਹੈ ਤੇ ਪਰ ਸੀਕਰ ਵਾਲੇ ਪਿਆਜ਼ ਦੀ ਕੁਆਲਿਟੀ ਉਹ ਹੈ ਨਹੀਂ ਜਿਹੜੀ ਆਮ ਪਿਆਜ਼ਾਂ ਦੀ ਹੁੰਦੀ ਹੈ, ਜਿਵੇਂ ਨਾਸਿਕ ਵਾਲੇ ਦੀ, ਤੇ ਉਹ ਪਿੰਡਾਂ ਦੇ ਵਿੱਚ ਜ਼ਰੂਰ ਫਰਕ ਪਊਗਾ, ਪਰ ਕਹਿੰਦੇ ਕਿਤੇ ਨਾ ਕਿਤੇ ਜਿਹੜੀ ਸੇਲ ਵਧਣੀ ਹੈ ਜੀ ਪਿਆਜ਼ ਦੀ, ਤੇ ਦੋ ਕੁ ਰੁਪਈਏ ਜਿਹੜੀ ਤੇਜ਼ੀ ਆ ਸਕਦੀ ਆ। ਤੇ ਜਿਹੜਾ ਆਪਣੇ ਆਲੂ ਦੇ ਵੀਰ ਭਰਾ ਖੇਤੀ ਕਰਦੇ ਆ ਜੀ, ਆਲੂ ਦੀ ਪੋਜੀਸ਼ਨ ਜਿਹੜੀ ਪੰਜ ਸੌ ਤੋਂ ਲੈ ਕੇ ਸਾਢੇ ਪੰਜ ਸੌ ਲਾਲ ਆਲੂ ਦੀ ਪੋਜੀਸ਼ਨ ਇਸ ਟਾਈਮ ਮੰਡੀਆਂ ਦੇ ਵਿੱਚ ਚੱਲ ਰਹੀ ਹੈ। ਜਾਣੀ ਜੇ ਮੋਟਾ ਹਿਸਾਬ ਲਾਈਏ ਵੀ ਜੇ ਤੁਹਾਡਾ ਪੰਜ ਸੌ ਪੰਜਾਹ ਰੁਪਈਏ ਤੁਹਾਡਾ ਵਿਕਦਾ ਜੀ ਆਲੂ ਹਨਾ, ਤੇ ਉਹਦੇ 'ਚ ਪੈਂਤੀ ਕੁ ਰੁਪਈਏ ਦੇ ਨੇੜੇ ਤੇੜੇ ਆੜ੍ਹਤ ਲੱਗ ਕੇ ਸੱਤ ਪਰਸੈਂਟ ਆੜ੍ਹਤ ਲੱਗਦੀ ਹੈ। ਜੇ ਕਿਸੇ ਵੀ ਵੀਰ ਭਰਾ ਨੇ ਸੱਤ ਪਰਸੈਂਟ ਕੱਢਣੀ ਹੁੰਦੀ ਆ, ਹੁਣ ਤਾਂ ਕੈਲਕੂਲੇਟਰਾਂ ਦੇ ਵਿੱਚ ਹੀ ਆ ਗਿਆ ਯਾਰ ਵੀ ਇਹ ਸਿੱਧਾ ਹਿਸਾਬ। ਤੇ ਪਰ ਜੇ ਵੀ ਕਿਸੇ ਵੀ ਚੀਜ਼ ਦੀ ਪਰਸੈਂਟੇਜ ਕੱਢਣੀ ਹੋਵੇ, ਮੰਨ ਲਓ ਸੌ ਦੀ ਸੌ ਦੀ ਸੱਤ ਪਰਸੈਂਟ ਕੱਢਣੀ ਆ, ਸੌ ਨੂੰ ਸੱਤ ਨਾਲ ਗੁਣਾ ਕਰੋ ਜੀ, ਤੇ ਇਹ ਹੋ ਗਿਆ ਸੱਤ ਸੌ। ਸੱਤ ਸੌ ਨੂੰ ਵੰਡੋ ਸੌ ਕਰ ਦਿਓ ਹਨਾ, ਸੱਤ ਸੌ ਨੂੰ ਵੰਡੋ ਸੌ ਕਰਕੇ ਤੇ ਫਿਰ ਸੱਤ ਪਰਸੈਂਟ ਬਚ ਜਾਂਦਾ। ਕਿਸੇ ਵੀ ਚੀਜ਼ ਦੀ ਜਿੰਨੀ ਪਰਸੈਂਟੇਜ ਕੱਢਣੀ ਆ, ਦੋ ਸੌ ਦੀ ਸੱਤ ਪਰਸੈਂਟ ਕੱਢਣੀ ਆ, ਜੇ ਕਿਸੇ ਵੀ ਚੀਜ਼ ਦੀ ਜਿੰਨੇ ਤੁਹਾਡਾ ਬਿੱਲ ਬਣਦਾ, ਕਿਉਂਕਿ ਆਪਾਂ ਨੂੰ ਆਇਆ ਹੁੰਦਾ ਯਾਰ ਸੱਤ ਪਰਸੈਂਟ ਕਿੰਨੀ ਬੰਦੇ ਨੇ ਆੜ੍ਹਤ ਕੱਟੀ, ਜੇ ਆਪਾਂ ਮਾਲ ਸ਼ਾਲ ਮੰਡੀ ਦੇ ਵਿੱਚ ਵੇਚ ਰਹੇ ਹਾਂ, ਕਈਆਂ ਨੂੰ ਐਂ ਨਹੀਂ ਨੌਲੇਜ ਹੁੰਦੀ ਯਾਰ ਇਹਦਾ ਸੱਤ ਪਰਸੈਂਟ ਕੱਢੀਏ ਕਿਵੇਂ ਹਨਾ। ਪੰਜ ਸੌ ਰੁਪਈਆ ਮੰਨ ਕੇ ਚਲੋ, ਉਹਨੂੰ ਸੱਤ ਨਾਲ ਗੁਣਾ ਕੀਤੀ, ਸੱਤੂ ਪੰਜ ਪੈਂਤੀ, ਪੈਂਤੀ ਸੌ ਹੋ ਗਿਆ, ਉਹਨੂੰ ਵੰਡੋ ਸੌ ਕਰਤੀ ਤੇ ਰਹਿ ਗਿਆ ਪੈਂਤੀ ਮਗਰ ਹਨਾ। ਤੇ ਪੰਜ ਸੌ ਦੇ ਮਗਰ ਜਾਨੀ ਸੱਤ ਪਰਸੈਂਟ ਆੜ੍ਹਤ ਬਣ ਗਈ ਪੈਂਤੀ ਰੁਪਈਏ। ਤੇ ਤੁਸੀਂ ਲਾ ਲਓ ਹਿਸਾਬ, ਜੇ ਤੁਹਾਡਾ ਗੱਟਾ ਪੰਜ ਸੌ ਦੇ ਨੇੜੇ ਤੇੜੇ ਵਿਕਦਾ ਤੇ ਤੁਹਾਨੂੰ ਮਿਲ ਜਾਣੇ ਆ ਪਝੱਤਰ ਨਾ ਪੈਂਹਠ, ਚਾਰ ਸੌ ਪੈਂਹਠ ਕੁ ਰੁਪਈਏ। ਜੇ ਪੰਜ ਸੌ ਦਾ ਗੱਟਾ ਵਿਕਦਾ ਆਲੂ ਦਾ ਤੇ ਚਾਰ ਸੌ ਪੈਂਹਠ ਕੁ ਰੁਪਈਏ ਤੁਹਾਨੂੰ ਜਾਣੀ ਬਣ ਜਾਣੇ ਪੈਂਤੀ ਰੁਪਈਏ ਕੱਢ ਕੇ ਜੀ। ਐਂ ਤੁਸੀਂ ਮਤਲਬ ਕੋਈ ਵੀ ਪਰਸੈਂਟੇਜ ਕੱਢਣੀ ਉਹਨੂੰ ਸੱਤ ਨਾਲ ਗੁਣਾ ਕਰਕੇ ਤੇ ਵੰਡੋ ਸੌ ਕਰ ਦਿਆ ਕਰੋ, ਬਸ ਸਿੱਧਾ ਹਿਸਾਬ। ਆਜੋ ਬਾਈ ਕਰਾਂ ਦੀ, ਮਤਲਬ ਬੋਲੀ ਹੋ ਗਈ ਸਟਾਰਟ ਬਾਈ। ਆਜੋ ਕਰਾਂ ਦੀ, ਸਾਢੇ ਸੱਤ ਹੋ ਗਏ ਪੂਰੇ। ਅੱਜ ਮਾਹੌਲ ਠੰਡਾ ਬਾਈ, ਕਿਉਂਕਿ ਤੂੜੀ ਦੇ ਨਗ ਵੀ ਘੱਟ ਅੱਜ, ਗਾਹਕ ਹੋ ਸਕਦਾ ਠੀਕ ਹੋਵੇ। ਆਜੋ ਕਰਾਂ ਦੀ ਵੇਖੀਏ।
ਲਾ ਦੇਗਾ, ਲਾ ਦੂਗਾ, ਲਾ ਦੂਗਾ। ਬੋਲੋ ਜੀ। ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ।
ਲਓ ਬਾਈ, ਇਹ ਹੋ ਗਿਆ ਬਾਈ ਤਿੰਨ ਸੌ ਰੁਪਈਏ ਜਿਹੜਾ ਰੇਟ ਹੋ ਗਿਆ ਜੀ ਤੂੜੀ ਦਾ। ਕੱਲ੍ਹ ਨਾਲੋਂ ਨਗ ਬਾਈ ਅੱਜ ਜਿਹੜੇ ਘੱਟ ਆਇਆ, ਕੱਲ੍ਹ ਨਾਲੋਂ ਰੇਟ ਜਿਹੜਾ ਜੀ ਕੱਲ੍ਹ ਨਾਲੋਂ ਥੋੜ੍ਹਾ ਜਿਹਾ ਘਟਿਆ ਹੋਊਗਾ। ਵੈਸੇ ਕੱਲ੍ਹ ਰੇਟ ਜਿਹੜੇ ਜ਼ਿਆਦੇ ਤਿੰਨ ਸੌ ਤੋਂ ਉੱਪਰ ਚੱਲੇ, ਅੱਜ ਵੀ ਸ਼ੁਰੂਆਤੀ ਰੇਟ ਤਿੰਨ ਸੌ ਆ ਤੇ ਬਾਕੀ ਨਗ ਥੋੜ੍ਹੇ ਆਏ, ਇਹਦੇ ਕਰਕੇ ਰੇਟ ਕੱਲ੍ਹ ਜਿੰਨਾ ਬਣ ਜਾਊਗਾ ਬਾਈ ਮੇਰੇ ਹਿਸਾਬ ਨਾਲ। ਆਜੋ ਕਰਾਂ ਦੂਜੀ ਟਰਾਲੀ ਵੇਹਣੇ ਆ ਬਾਈ।
ਅੰਦਰ ਦੀ ਤੂੜੀ ਬੋਲੋ ਜੀ। ਢਾਈ ਸੌ, ਪਚਵੰਜਾ, ਕਿੱਥੇ ਜਾਣੀ ਆ? ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਰੁਪਈਆ ਜੀ। ਦਸ, ਵੀਹ, ਤੀਹ, ਚਾਲੀ, ਤਿੰਨ ਸੌ ਚਾਲੀ ਰੁਪਏ, ਪੰਤਾਲੀ ਰੁਪਏ ਬੋਲਾਂਗੇ ਨਾ। ਤਿੰਨ ਸੌ ਪੰਤਾਲੀ ਰੁਪਏ।
ਲੈ ਬਾਈ ਤਿੰਨ ਸੌ ਤੇ ਪੰਤਾਲੀ ਰੁਪਈਏ ਬਾਈ, ਕਮਾਲ ਹੋ ਗਈ। ਲੈ ਸ਼ੁਰੂਆਤੀ ਰੇਟ ਤਿੰਨ ਸੌ ਤੇ ਦੂਜੀ ਟਰਾਲੀ ਵੀ ਅੱਗੇ ਜਾਨੀ ਤਿੰਨ ਸੌ ਤੇ ਪੰਤਾਲੀ ਰੁਪਈਏ ਬਾਈ, ਸਾਢੇ ਤਿੰਨ ਸੌ ਦੇ ਨੇੜੇ ਤੇੜੇ ਜਿਹੜੀ ਅੱਜ ਤੂੜੀ ਵਗੀ ਹੈ। ਤੁਹਾਨੂੰ ਦੱਸਿਆ ਵੀ ਨਗ ਘੱਟ ਆ ਬਾਈ ਅੱਜ, ਰੇਟ ਚੰਗਾ ਰਹਿ ਸਕਦਾ ਜੀ, ਗਾਹਕ ਚੰਗਾ ਜੀ ਅੱਜ। ਆਜੋ ਕਰਾਂ ਦੀ ਅਗਲੀ ਟਰਾਲੀ ਬਾਈ।
ਕੀ ਗੱਲ ਵੀਰੇ?
ਹੈਲੋ,
ਉਹ
ਬੋਲੀ ਕਰੀ ਜਾਂਦਾ ਜੀ, ਦਸ ਕੁ ਮਿੰਟ ਰੁਕ ਕੇ ਲਾ ਲਿਓ।
ਅੰਦਰ ਦੀ ਤੂੜੀ ਬੋਲੋ ਜੀ।
ਤੂੜੀ ਭੇਜਣੀ ਪਈ ਕਿੱਥੇ ਜੀ?
ਢਾਈ ਸੌ ਰੁਪਿਆ।
ਆ ਫਰੀਦਕੋਟ ਤੂੜੀ ਭੇਜਣੀ ਕਹਿੰਦੇ।
ਉਹ ਪੁੱਛਦੇ ਆ ਕਿ ਜਾਣਗੇ ਤਾਂ ਪੁੱਛ।
ਪੁੱਛਦੇ ਆ ਜੀ, ਪੁੱਛਦੇ ਆ।
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤਿੰਨ ਸੌ ਪੱਚੀ ਬੋਲਾਂਗੇ ਨਾ, ਤਿੰਨ ਸੌ ਪੱਚੀ,
ਨਾ ਦੇ
ਲਓ ਬਾਈ, ਸਵਾ ਤਿੰਨ ਸੌ ਰੁਪਈਏ ਨੂੰ ਇਹ ਤੂੜੀ ਪੈ ਗਈ ਬਾਈ। ਸਾਰੇ ਨਗ ਵੇਖਿਓ ਜੇ ਹਨਾ, ਇਹਨਾਂ ਦੋ ਨਗ ਹਲੇ ਜ਼ਿਆਦੇ ਲੱਗੇ, ਸਾਰੇ ਨਗ ਉਹ ਉੱਥੋਂ ਤੱਕ ਜਿਹੜੇ ਖੜੇ ਵਾਲੇ ਵੇਖਿਓ ਜੇ ਲਗਾਤਾਰ ਵੀ ਅੱਜ ਜਿਹੜਾ ਰੇਟ ਕਿੰਨਾ ਰਹਿੰਦਾ ਬਾਈ। ਔਨ ਐਵਰੇਜ ਰੇਟ ਵੇਖਿਆ ਕਰੋ ਜੇ, ਸਿਰਾ ਰੇਟ ਨਾ ਵੇਖਿਆ ਕਰੋ। ਸਿਰਾ ਰੇਟ ਜਿਹੜਾ ਅੱਜ ਭਾਵੇਂ ਤਿੰਨ ਸੌ ਪੰਤਾਲੀ ਚੱਲਦਾ ਬਾਈ। ਤੇ ਬਾਕੀ ਦੇਖਦੇ ਆ ਗਾਂਹ ਨਗ ਖੜੇ ਆ ਜੀ, ਇੱਕ, ਦੋ ਤੇ ਤਿੰਨ ਬਾਈ ਹਨਾ। ਨਗ ਅੱਜ ਤਿੰਨ ਰਹਿ ਗਏ ਬਾਈ, ਸਾਰੇ ਨਗ ਘੱਟ ਆਇਆ ਬਾਈ, ਪੰਜ ਕ ਨਗ ਹੀ ਆਏ ਅੱਜ।
ਢਾਈ ਸੌ,
ਹੋਰ ਬਾਈ ਕੀ ਹਾਲ ਆ? ਠੀਕ ਆ।
ਢਾਈ ਸੌ ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ ਬੋਲਾਂਗੇ ਨਾ ਬਾਈ। ਫਰੀਦਕੋਟ ਜਾਏਗਾ, ਫਰੀਦਕੋਟ ਜਾਏਗਾ।
ਇਸ ਨੇੜੇ ਹੀ ਲਵਾ ਦੇ, ਅੱਜ ਮੈਂ ਵਿਆਹ ਵੇਖਣਾ ਯਾਰ।
ਆਏ ਖਾ
ਦੋ ਸੌ ਨੱਬੇ ਬੋਲਾਂਗੇ ਨਾ, ਤਿੰਨ ਸੌ ਰੁਪਈਆ ਜੀ।
ਚੱਲ ਆ ਚੱਲੀਏ।
ਬੋਲਦਾ ਕੋਈ ਲੈ ਕੇ ਵੀ
ਲੈ ਬਾਈ, ਆ ਵੇ ਗਈ ਬਾਈ ਤਿੰਨ ਸੌ ਰੁਪਈਏ ਨੂੰ ਬਾਈ ਹਨਾ। ਇੱਕ ਤਿੰਨ ਸੌ ਵੀ ਕੀ ਸੀ ਬਾਈ, ਇੱਕ ਤਿੰਨ ਸੌ ਪੱਚੀ ਵੀ ਕੀ ਸੀਗੀ, ਇੱਕ ਤਿੰਨ ਸੌ ਪੰਤਾਲੀ ਵੀ ਕੀ ਆ ਤੇ ਇੱਕ ਵੀ ਕੀ ਆ ਬਾਈ ਤਿੰਨ ਸੌ ਰੁਪਈਏ। ਅੰਮ੍ਰਿਤਪਾਲ ਸਿੰਘ ਢਿੱਲੋਂ ਸਾਹਿਬ ਬਾਈ ਕੀ ਹਾਲ ਚਾਲ ਹੈ ਜੀ? ਹਰਕੀਰਤ ਸਿੰਘ ਬਾਈ ਕੀ ਹਾਲ ਚਾਲ ਆ? ਨਗ ਰਹਿ ਗਏ ਬਾਈ ਦੋ ਲਾਸਟ ਤੇ ਫਿਰ ਦੇਖਦੇ ਆ ਬਾਈ ਔਨ ਐਵਰੇਜ ਰੇਟ ਅੱਜ ਜਾਣੀ ਤਿੰਨ ਸੌ ਰੁਪਈਆ ਘੱਟੋ ਘੱਟ ਲੱਗਿਆ ਤੇ ਤਿੰਨ ਸੌ ਪੰਤਾਲੀ ਵੱਧ ਤੋਂ ਵੱਧ ਬਾਈ। ਦੋ ਨਗ ਰਹਿ ਗਏ ਬਾਈ, ਆਜੋ ਕਰਾਂ ਦੀ।
ਆਇਆ ਮਾਤਾ
ਵਧੀਆ ਵਧੀਆ ਬਾਈ।
ਵੇਖ ਲੈ, ਮੁੜ ਕੇ ਗਈ ਆਹ ਜੀ ਲੈਣੀ, ਉਹ ਜੀ ਲੈਣੀ ਹੈ।
ਦਿਖਾਈ ਤੂੜੀ ਦਿਖਾਈ ਬਾਈ ਮੜੀ ਸਹੀ ਹੈ।
ਵਿਖਾਈ ਯਾਰ ਤੂੜੀ ਬਾਈ।
ਹੋ ਗਈ ਅੱਠ ਕੁ ਕੁਇੰਟਲ।
ਅੱਠ ਜੀ ਨੌ ਹੋ ਜੂ,
ਕੋਈ ਨਹੀਂ, ਨੌ ਵੀ ਲੈ ਲਾਂਗੇ, ਦਸ ਵੀ ਲੈ ਲਾ, ਪਰ ਤੂੜੀ ਚਾਹੀਦੀ ਹੋ ਗਈ।
ਦਸ ਗਿਆਰਾਂ ਹੋ ਜੂਗੀ ਮਾਤਾ।
ਲੈ ਲਾਂਗੇ ਕੋਈ ਨਾ।
ਬੋਲ ਬਾਈ। ਢਾਈ ਸੌ ਰੁਪਈਆ। ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਪਚਾਨਵੇਂ, ਤਿੰਨ ਸੌ ਬੋਲਣਾ।
ਠੀਕ ਹੈ ਬਾਈ,
ਪੰਜ, ਦਸ, ਪੰਦਰਾਂ, ਵੀਹ, ਦੱਸੋ, ਪੱਚੀ, ਤੀਹ, ਤਿੰਨ ਸੌ ਤੀਹ ਰੁਪਇਆ ਬੋਲਾਂਗੇ ਨਾ, ਤਿੰਨ ਸੌ ਤੀਹ ਰੁਪਇਆ ਇੱਧਰ ਆ ਬਾਈ।
ਠੀਕ ਹੈ ਬਾਈ ਜੀ, ਤੂੰ ਦੱਸ ਆ।
ਲਾ ਬਾਈ ਤਿੰਨ ਸੌ ਤੇ ਤੀਹ ਰੁਪਈਏ ਜਿਹੜੀ ਆ ਤੂੜੀ ਵਗ ਗਈ ਜੀ। ਲਾਸਟ ਨਗ ਆ ਗਿਆ ਬਾਈ, ਲਾਸਟ ਟਰਾਲੀ ਆ ਗਈ ਆ। ਕੱਲ ਨਾਲੋਂ ਰੇਟ ਜਾਣੀ ਤੇਜ਼ ਹੋ ਗਿਆ ਜੀ। ਕੱਲ ਪਤਾ ਨਹੀਂ ਯਾਰ ਸਿਰਾ ਰੇਟ ਕੱਲ ਕਿੰਨਾ ਚੱਲਿਆ ਸੀ ਬਾਈ, ਪਰ ਅੱਜ ਜਿਹੜਾ ਰੇਟ ਤਿੰਨ ਸੌ ਪੰਤਾਲੀ ਰੁਪਈਏ ਸਿਰਾ ਰੇਟ ਚੱਲ ਗਿਆ ਜੀ। ਤੇ ਐਂਡ ਤੇ ਬਾਈ ਲਾਸਟ ਟਰਾਲੀ ਆ, ਬੰਦੇ ਬਿਨਾਂ ਕਿੰਨੇ ਖੜੇ ਆ ਬਾਈ, ਹਲੇ ਗਾਹਕ ਖੜੇ ਆ ਬਾਈ ਦੋ ਕੁ ਜਾਣੇ।
ਹੈ ਤਿੰਨ ਸੌ ਤੇ ਪੰਤਾਲੀ ਰੁਪਈਏ ਸਿਰਾ ਗਈ ਹੈ ਜਾਨੀ। ਇੱਕ ਤਿੰਨ ਸੌ ਪੱਚੀ ਗਈ ਆ, ਇੱਕ ਤਿੰਨ ਸੌ ਵੀ ਗਈ ਆ, ਤੇ ਇੱਕ ਮਾ ਇੰਨੇ ਕੁ ਨੇੜੇ ਤੇੜੇ ਗਈਆਂ ਬਈ।
ਅੱਛਾ ਜੀ, ਸਟਾਰਟਿੰਗ ਤਿੰਨ ਸੌ ਤੋਂ ਜੀ।
ਤਿੰਨ ਸੌ ਇੱਕ ਹੀ ਗਈ ਆ ਤੇ ਬਾਕੀ ਸਵਾ ਤਿੰਨ ਸੌ, ਤਿੰਨ ਸੌ ਚਾਲੀ, ਤੀਹ ਇੰਨਾ ਕੁ ਚੱਲਿਆ, ਲਾਸਟ ਰਹਿ ਗਿਆ ਜੀ ਇਹ ਤੂੜੀ ਫਿਰ।
ਬਾਹਰ ਦੀ ਤੂੜੀ ਆਈ ਐ ਨਿਕਲੂ, ਗਿੱਲੀ ਗੁੱਲੀ ਤਾਂ ਨਹੀਂ? ਹਾਂ ਗਿੱਲੀ ਨੇ ਗਰੰਟੀ ਪੂਰੀ ਕੀਤੀ। ਹਾਂ ਬਾਈ, ਹਾਂ ਬਾਈ ਕਾਲੇ, ਡੇਢ ਸੌ ਰੁਪਈਆ ਜੀ, ਡੇਢ ਸੌ, ਡੇਢ ਸੌ ਬੋਲਾਂ ਬਾਈ ਕਿਨੇ ਬਾਈ ਜੀ ਪੁੱਛਦੇ ਆ ਇਹ ਖਰਚਾ ਬਾਅਦ ਚ ਨਾ ਵੇਚੀ। ਡੇਢ ਸੌ ਬੋਲਾਂ ਕਿਨੇ? ਹਾਂਜੀ, ਹੁਣ ਦੱਸ ਨਹੀਂ।
ਲਓ ਬਾਈ, ਇਹ ਬਾਈ ਤੂੜੀ ਦੀ ਕੁਆਲਿਟੀ ਥੋੜੀ ਜਿਹੀ ਉਹੋ ਜਿਹੀ ਸੀ ਹਨਾ, ਤੇ ਡੇਢ ਸੌ ਰੁਪਈਆ ਰੱਖਿਆ ਸੀਗਾ, ਪਰ ਉਦੋਂ ਬਾਅਦ ਕੋਈ ਬੋਲਿਆ ਨਹੀਂਗਾ। ਤੂੜੀ ਇਹ ਰੰਗ ਡਾਊਨ ਸੀਗਾ ਜਿਹਨੂੰ ਕਹਿ ਦਿੰਦੇ। ਤੇ ਸਿਰਾ ਰੇਟ ਬਾਈ ਜੀ ਅੱਜ ਚੱਲਿਆ ਜਿਹੜਾ ਤਿੰਨ ਸੌ ਤੇ ਪੰਤਾਲੀ ਰੁਪਈਆ ਜਿਹੜਾ ਮਿੱਤਰੋ, ਤਿੰਨ ਸੌ ਪੰਤਾਲੀ ਰੁਪਈਆ ਸਿਰਾ ਰੇਟ ਚੱਲਿਆ। ਬਾਕੀ ਗੱਲਾਂ ਬਾਤਾਂ ਕਰਦੇ ਆ ਜੀ। ਜਿਹੜੇ ਲਸਣ ਆ ਵੀਰ ਭਰਾ, ਲਸਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਘਟੀ ਜਾਂਦੇ ਆ ਜੀ। ਨੱਬੇ ਰੁਪਈਏ ਦੇ ਲਸਣ ਦਾ ਰੇਟ ਬਾਈ ਜਿਹੜਾ ਮੰਡੀਆਂ ਦੇ ਵਿੱਚ ਆ ਗਿਆ। ਜਿਹੜਾ ਵਧੀਆ ਲਸਣ ਆ, ਐਨ ਝੋਟੀ ਦਾ ਲਸਣ ਬਗਰਿਆਂ ਵਰਗਾ ਚਟਾ ਚਟਾ। ਚੀਮਾ ਸਾਹਿਬ ਜੀ ਬਾਈ ਕੀ ਹਾਲ ਚਾਲ ਆ? ਮਹਾਂਵੀਰ ਸਿੰਘ ਆਪਣੇ ਕਹਿਣ ਤੇ ਵੀ ਨਹੀਂ ਘਟਿਆ। ਮਹਾਂਵੀਰ ਜੀ ਬਾਈ ਜੀ, ਮਹਾਂਵੀਰ ਸਿੰਘ ਤੁਹਾਡੇ ਕਹਿਣ ਤੇ ਵੀ ਨਹੀਂ ਘਟਿਆ। ਕੀ ਨਹੀਂ ਘਟਿਆ ਬਾਈ ਯਾਰ, ਸਮਝ ਨਹੀਂ ਲੱਗੀ ਮੈਨੂੰ ਯਾਰ, ਰੇਟ ਕਿ ਕੀ ਨਹੀਂ ਘਟਿਆ? ਘੁੱਗੂ ਬਾਬਾ ਨਾਨ ਸਟਾਪ, ਬੱਲੇ ਨਾ ਵੇਖ ਬਾਈ ਨੇ ਰੱਖਿਆ ਘੁੱਗੂ ਬਾਬਾ ਨਾਨ ਸਟਾਪ, ਤੁਹਾਡੀ ਭਲੀ ਹੋ ਜੇ। ਇਹ ਤਾਂ ਬਾਈ ਨੇ ਨਾ ਮੈਨੂੰ ਲੱਗਦਾ ਵੀ ਕਮੈਂਟ ਕਮੁੰਟ ਕਰਨ ਨੂੰ ਹੀ ਰੱਖਿਆ ਹੋਣਾ ਇਹੋ ਜਿਹਾ ਨਾਂ ਨੂੰ, ਵੀ ਕਦੇ ਕਮੈਂਟ ਕਮੁੰਟ ਕਰਿਆ ਕਰਾਂਗੇ ਵੀਡੀਓ ਵੀਡੀਓ ਤੇ ਜਾ ਕੇ ਉਹ ਜੇ ਹਨਾ।
ਜਗਸੀਰ ਸਿੰਘ ਸਿੱਧੂ ਬਾਈ, ਕੀ ਹਾਲ ਚਾਲ ਆ? ਰਾਮਾ ਮੰਡੀ ਦੇ ਲਾਗੇ ਪਿੰਡ ਫੁੱਲੋਖਾਰੀ। ਹਰਜੋਤ ਸਰਾਓ, ਕੀ ਹਾਲ ਚਾਲ ਆ ਭਰਾ? ਹੋਰ ਠੀਕ ਠਾਕ ਜੀ? ਯੂ ਐਸ ਤੋਂ ਦੇਖ ਰਹੇ ਆ ਬਾਈ ਹਣੀ, ਬੱਲੇ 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 ਬੱਲੇ, ਕਿਆ ਬਾਤ ਆ ਬਾਈ, ਹਨਾ। ਤੇ ਬਾਕੀ ਵੀਰ ਭਰਾ ਜਿਨ੍ਹਾਂ ਦਾ ਰੇਟ ਪੁੱਛਣਾ, ਹਰੇ ਮਟਰ ਤੇਜ਼ ਹੋ ਗਏ ਬਾਈ, ਜਿਨ੍ਹਾਂ ਕੋਲੇ ਹਰੇ ਮਟਰ ਆ ਹੁਣ ਮਾਰ ਲਓ ਕੱਛਾਂ ਫੇਰ। ਲੋਕਲ ਵਾਲੇ ਮਟਰ ਜਿਹੜੇ ਤੀਹ ਤੀਹ ਵੀਹ ਰੁਪਈਏ ਜਿਹੜੇ ਵਿਕੀ ਜਾਂਦੇ ਕੱਲ ਮੋਗੇ ਮੰਡੀ ਦੇ ਵਿੱਚ, ਜਾਨੀ ਤੁਸੀਂ ਲਾ ਲਓ ਹਿਸਾਬ ਵੀ ਛੇ ਵਜੇ ਮਟਰ, ਸਾਢੇ ਪੰਜ ਵਜੇ ਯਾਰ ਪੰਜ ਵਜੇ ਮਟਰ ਵਿਕਣ ਲੱਗੇ ਬਾਈ, ਤੇ ਘੱਟੋ ਘੱਟ ਅੱਠ ਵਜੇ ਜਾਨੀ ਐ ਸਬੂਤੇ ਸਾਰੇ ਵਿਕ ਗਏ ਮਟਰ ਬਾਈ, ਕੋਈ ਨਹੀਂ ਰਹਿ ਗਿਆ ਸੀਗਾ। ਤੇ ਉਹ ਜਿਹੜੇ ਤੁਹਾਨੂੰ ਮੈਂ ਦੱਸਦਾ ਵੀ ਸਵੇਰੇ ਦਾ ਵਿਕੇ ਗਏ ਆ ਪੱਚੀ ਪੱਚੀ ਰੁਪਈਏ, ਸਤਾਈ ਸਤਾਈ ਰੁਪਈਏ, ਹਨਾ। ਤੇ ਜਦੋਂ ਮੁੱਕ ਗਿਆ ਨਾ ਮਟਰ ਬਾਈ ਐਂਡ ਤੇ, ਤੇ ਉਦੋਂ ਕਿਸੇ ਕਿਸੇ ਦੁਕਾਨ ਵਾਲੇ ਕੋਲੇ ਰਹਿ ਗਿਆ ਸੀ, ਉਦੋਂ ਜਾਣੀ ਉਹ ਬੱਤੀ ਬੱਤੀ ਰੁਪਈਏ ਵੀ ਬਾਈ ਮਟਰ ਦੇ ਮੰਗੀ ਗਏ ਆ ਕੱਲ। ਘੱਟੋ ਘੱਟ ਇਹ ਗੱਲ ਹੈਗੀ ਆ ਨੌ, ਸਾਢੇ ਅੱਠ ਨੌ ਵਜੇ ਦੀ ਬਾਈ ਮੋਗੇ ਮੰਡੀ ਦਾ ਰੇਟ ਜਿਹੜਾ ਤੁਹਾਨੂੰ ਦੱਸੀ ਜਾਂਦੇ ਕੱਲ। ਮੋਗੇ ਮੰਡੀ ਆ ਕਹਿੰਦੇ ਕਦੇ ਤੇਜ਼ੀ ਤੇ ਕਦੇ ਮੰਦੀ, ਉਹ ਕੰਮ ਆ ਬਾਈ ਮੋਗੇ ਮੰਡੀ ਦਾ, ਕਦੇ ਤਾਂ ਜਮਾਂ ਹੀ ਮੰਦੀ ਹੋ ਜਾਂਦੀ ਆ ਯਾਰ ਕੰਮ ਨੂੰ, ਵੀ ਮਾਲ ਹੀ ਬਹੁਤ ਜ਼ਿਆਦਾ ਆ ਜਾਂਦਾ ਤੇ ਗਾਹਕ ਨਹੀਂ ਹੁੰਦਾ ਇੰਨਾ, ਹਨਾ। ਤੇ ਕਦੇ ਕਦੇ ਬਾਈ ਸਪੀਡ ਫੜ ਜਾਂਦੀ ਹੈ ਕਦੇ ਕਦੇ। ਵੇਲੋ ਐਡੀ ਵੱਡੀ ਮੰਡੀ ਹੈ ਤੇ ਮਟਰ ਮੁੱਕ ਗਏ ਸੀ ਕੱਲ ਐਂਡ ਤੇ ਜਮਾਂ ਐਨ ਸਾਢੇ ਅੱਠ ਨੌ ਵਜੇ ਸਾਰੇ ਵਿਕ ਗਏ ਬਾਈ। ਤੇ ਦੇਖਦੇ ਆਂ ਬਾਕੀ ਆਪਣੇ ਕੋਟਕਪੂਰੇ ਕੱਲ। ਕਮੈਂਟ ਜ਼ਰੂਰ ਕਰਿਓ ਵੀਰ ਭਰਾ ਵੀ ਯਾਰ ਆਪਾਂ ਕੋਟ ਦੀ ਵੀਡੀਓ ਬਣਾਈਏ ਤੇ ਕੱਲ ਬਣਾਈਏ ਆਪਾਂ ਬਠਿੰਡੇ ਦੀ। ਜ਼ਰੂਰ ਦੱਸਿਓ ਮੈਨੂੰ ਕਮੈਂਟ ਕਰਕੇ ਵੀ ਕੋਟਕਪੂਰੇ ਦੀ ਵੀਡੀਓ ਵੇਖਣਾ ਚਾਹੁੰਦੇ ਆ ਵੀਰ ਭਰਾ ਕੇ ਬਠਿੰਡੇ ਦੀ। ਕਿਸੇ ਦਿਨ ਆਪਾਂ ਆਲੂ ਵਾਲੇ ਪਾਸੇ ਫੇਰ ਲਾ ਕੇ ਆਵਾਂਗੇ ਗੇੜਾ ਫਿਰੋਜ਼ਪੁਰ ਮੰਡੀ ਦੇ ਵਿੱਚ ਨਾ, ਤੇ ਆਲੂਆਂ ਦੀ ਬੋਲੀ ਜਿਹੜੀ ਚੱਲੀ ਜਾਂਦੀ ਰਹਿੰਦੀ ਆ, ਉੱਥੇ ਜ਼ਰੂਰ ਇੱਕ ਦਿਨ ਆਪਾਂ ਵੀਡੀਓ ਬਣਾ ਕੇ ਲੈ ਕੇ ਵੀ ਉੱਥੋਂ ਦਾ ਜਿਹੜਾ ਬਾਜ਼ਾਰ ਬਾਈ ਕੀ ਰਹਿੰਦਾ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਆ ਵੀ ਜਿਹੜਾ ਪੰਜ ਸੌ ਸਾਢੇ ਪੰਜ ਸੌ ਦੇ ਨੇੜੇ ਤੇ ਜਿਹੜਾ ਡਾਇਮੰਡ ਆਲੂ ਵਿਕ ਸਕਦਾ ਜਦੋਂ ਸ਼ੁਰੂ ਹੋ ਗਿਆ ਬਾਈ, ਪੰਜ ਸੌ ਤੋਂ ਲੈ ਕੇ ਸਾਢੇ ਪੰਜ ਸੌ ਤੱਕ। ਜਿਨ੍ਹਾਂ ਨੇ ਹਲੇ ਵੀਰ ਭਰਾ ਡਾਇਮੰਡ ਆਲੂ ਦਾ ਕੰਮ ਕਰਦੇ ਆ ਉਹਨਾਂ ਨੂੰ ਪਤਾ ਉਹ ਕੀ ਚੀਜ਼ ਹੁੰਦੀ ਹੈ। ਡਾਇਮੰਡ ਆਲੂ ਹੁੰਦਾ ਚਿੱਟੇ ਆਲੂ ਵਰਗਾ ਹੀ ਹੈ ਪਖਰਾਜ ਦਾ, ਪਰ ਫਰਕ ਹੁੰਦਾ ਥੋੜਾ, ਖੜਮਾ ਹੁੰਦਾ, ਜਾਨ ਜੀ ਹੁੰਦੀ ਆ। ਖੜਮੇ ਦਾ ਮਤਲਬ ਜਿਹੜਾ ਪਖਰਾਜ ਆਲੂ ਹੁਣ ਚਿੱਟਾ ਆਲੂ ਚੱਲੀ ਜਾਂਦਾ, ਇਹਨੂੰ ਬਸ ਐਂ ਫੇ ਫੇ ਆ ਜਾਂਦਾ ਮੜੇ ਨਾਲ ਹੀ ਯਾਰ, ਖੜਮਾ ਨਹੀਂ ਬਣਦਾ ਪੂਰਾ ਉਹ ਨਹੀਂ। ਜਿਹੜਾ ਡਾਇਮੰਡ ਆਲੂ ਹੁੰਦਾ ਥੋੜਾ ਜਿਹਾ, ਤੇ ਇਹ ਐਲ ਆਰ ਤੋਂ ਥੋੜਾ ਘੱਟ ਹੁੰਦਾ ਖੜਮਾ, ਪਰ ਜਾਨੀ ਇਹਦੇ 'ਚ ਖੜਮਾ ਜ਼ਿਆਦਾ ਹੁੰਦਾ ਤੇ ਕੁਲਚੇ ਕੁਲਚੇ ਜਿਹੜੇ ਬਣਾਉਂਦੇ ਉਹਨਾਂ ਵਾਸਤੇ ਬਈ ਜਿਹੜਾ ਵਧੀਆ ਜਾਨੀ ਰਹਿੰਦਾ ਜੀ ਹਿਸਾਬ ਕਿਤਾਬ, ਹਨਾ। ਮੰਨ ਰਾਜ ਫਰੀਦਕੋਟ ਬਾਈ ਜੀ, ਸਬਜ਼ੀ ਮੰਡੀ ਦੀ ਵੀਡੀਓ ਬਣਾਇਆ ਕਰੋ। ਸਬਜ਼ੀ ਮੰਡੀ ਦੀ ਵੀਰ ਬਣਾਉਂਦੇ ਆ ਆਪਾਂ, ਆਪਣੇ ਚੈਨਲ ਤੇ ਸਰਚ ਕਰ ਲਓ ਜੀ Pendu ਕਿੱਤਾ। ਕੱਲ ਬਣਾਈ ਹੈ ਮੋਗਾ ਸਬਜ਼ੀ ਮੰਡੀ ਦੀ, ਆਪਣਾ ਚੈਨਲ ਖੋਲੋ ਜੀ ਤੇ ਉੱਪਰ ਤੁਹਾਨੂੰ ਪਤਾ ਲੱਗ ਜਾਣਾ ਜੀ, ਨਾਲ ਦੀ ਨਾਲ ਆਪਣੀਆਂ ਵੀਡੀਓ ਆ ਜਾਣੀਆਂ ਮੋਗਾ ਸਬਜ਼ੀ ਮੰਡੀ ਦੀਆਂ, ਹਨਾ। ਤੇ ਕੱਲ ਦੇ ਰੇਟ ਜਿਹੜੇ ਤਾਜ਼ੇ ਤਾਜ਼ੇ ਕਰਾਏ। ਹੋਰ ਬਾਈ ਕੀ ਹਾਲ ਚਾਲ? ਕੱਲ ਜਿਹੜੇ ਤਾਜ਼ੇ ਤਾਜ਼ੇ ਰੇਟ ਵੀਰ ਵੇਖ ਸਕਦੇ ਆ ਜੀ ਸਾਰੇ, ਹਨਾ ਬਾਈ। ਸਾਰੇ ਰੇਟ ਹੀ ਮੰਦੇ ਆ ਜਿਹੜੇ ਐਵੇਂ ਕਹਿ ਦਈਏ। ਕੱਲਾ ਮਟਰ ਜ਼ਰੂਰ ਫੇਰ ਰੇਸ ਫੜਿਆ ਹੈਗਾ। ਜਿੱਥੋਂ ਤੱਕ ਗੱਲ ਆ ਵੀ ਗੋਭੀ ਦੀ, ਗੋਭੀ ਬੰਦ ਗੋਭੀ ਦੋ ਦੋ ਰੁਪਈਏ ਯਾਰ, ਤਿੰਨ ਤਿੰਨ ਰੁਪਈਏ ਕਿਲੋ, ਕੁਛ ਨਹੀਂ ਪੜਤਾ ਪੈਂਦਾ ਬਾਈ ਦੋ ਰੁਪਈਏ ਕਿਲੋ ਗੋਭੀ ਦੇ। ਦੋ ਰੁਪਈਏ ਵੀ ਕਿਹੜੀ ਆ, ਡੇਢ ਰੁਪਈਆ।
ਡੇਢ ਰੁਪਈਆ ਹੀ ਪੈਂਦਾ ਸਵਾ, ਮਤਲਬ ਜੇ ਪੱਚੀ ਕਿਲੋ ਲਿਫਾਫਾ ਤੇ ਸਾਰਾ ਤੀਹ ਪੈਂਤੀ ਦਾ ਵਿਕਣਾ ਯਾਰ, ਚਾਲੀ ਦਾ ਵਿਕਣਾ ਹਨਾ, ਡੇਢ ਰੁਪਈਏ ਦੇ ਨੇੜੇ ਤੇੜੇ ਪਏਗਾ ਬਾਈ। ਤੇ ਵਿੱਚ ਵਿੱਚ ਪੰਜਾਹ ਦੇ ਲਿਫਾਫੇ ਮਿਲ ਜਾਂਦੇ। ਅੱਗੇ ਤਾਂ ਆਪਾਂ ਪੁੱਛਦੇ ਹੁੰਦੇ ਵੀ ਗੋਭੀ ਕੀ ਰੇਟ, ਅਗਲਾ ਕਹਿੰਦਾ ਬਾਈ ਤੀਹ ਰੁਪਈਏ ਕਿਲੋ, ਚਾਲੀ ਰੁਪਈਏ ਕਿਲੋ। ਹੁਣ ਅਗਲਾ ਕਹਿੰਦਾ ਬਾਈ ਚਾਲੀ ਰੁਪਈਏ ਲਿਫਾਫਾ, ਪੰਜਾਹ ਰੁਪਈਏ ਲਿਫਾਫਾ, ਯਾਨੀ ਪੱਚੀ ਕਿਲੋ। ਤੇ ਯਾਰ ਪੱਚੀ ਗੁਣਾ ਰੇਟ ਘਟ ਗਿਆ ਯਾਰ। ਜਿਨ੍ਹਾਂ ਨੇ ਅਗੇਤੀ ਮਤਲਬ ਗੋਭੀ ਲਾਈ ਸੀਗੀ ਤੇ ਉਹਦੇ ਨਾਲ ਤੁਸੀਂ ਮੋਟਾ ਹਿਸਾਬ ਲਾ ਲਓ ਵੀ ਪੱਚੀ ਗੁਣਾ ਉਹਨਾਂ ਨੇ ਘਾਟਾ ਖਾਧਾ। ਜੇ ਅਗੇਤੀ ਹੁੰਦੀ ਤਾਂ ਕਿਤੇ ਪੱਚੀ ਗੁਣਾ ਜ਼ਿਆਦਾ ਮੁਨਾਫਾ ਹੋਣਾ ਸੀ, ਤੇ ਹੁਣ ਯਾਨੀ ਪੱਚੀ ਗੁਣਾ ਰੇਟ ਘਟ ਗਿਆ ਯਾਰ, ਸਿੱਧਾ ਹੀ ਹਿਸਾਬ ਆ। ਮਨਰਾਜ ਫਰੀਦਕੋਟੀਆ ਬਾਈ ਜੀ ਆਪਾਂ ਮਟਰ ਲਾਇਆ, ਮਟਰ ਵੀਰ ਵਧੀਆ ਰੇਟ ਦੇਊਗਾ ਜੀ ਮਟਰ। ਹੁਣ ਗਾਂਹ ਹੁਣ ਜਿਵੇਂ ਬਿਆਨ ਫੇਰ ਸੇਲ ਵੱਧ ਗਈ ਮਟਰ ਦੀ, ਤੇ ਮਟਰ ਨੇ ਮੁਨਾਫਾ ਵਧੀਆ ਦੇ ਜਾਣਾ ਯਾਰ। ਇਦੋਂ ਹੁਣ ਥੱਲੇ ਤਾਂ ਮੇਰੇ ਹਿਸਾਬ ਨਾਲ ਹੁਣ ਕੀ ਆਉਣਾਗਾ। ਜਿਹੜਾ ਬਾਈ ਅੰਮ੍ਰਿਤਸਰ ਵਾਲੇ ਵੀਰ ਭਰਾ ਸੁਣਦੇ ਆ ਜੀ, ਤਰਨ ਤਾਰਨ ਵਾਲੇ ਵੀ ਕਈ ਵੀਰ ਭਰਾ ਵੀਡੀਓ ਵੇਖਣ ਲੱਗ ਜਾਂਦੇ ਆ ਆਪਣੀ ਵਧੀਆ ਹਨਾ, ਤੇ ਉਹਨਾਂ ਵਾਸਤੇ ਜੀ ਜਿਹੜਾ ਜਿਹੜੇ ਉਧਰਲੇ ਏਰੀਆ ਦਾ ਮਟਰ ਬਾਈ ਉਹ ਉਹ ਸਸਤਾ ਵਿਕਦਾ, ਐਵੇਂ ਕਹਿ ਦਈਏ। ਉਹ ਨਾ ਕਦੇ ਪੱਚੀ ਤੀਹ ਵਾਲਾ ਰੇਟ ਸੁਣ ਕੇ ਇੱਥੇ ਲਿਆਉਣ, ਕਿਉਂਕਿ ਉਹ ਰੇਟ ਮੈਂ ਰਹਿੰਦਾ ਜੀ ਸਤਾਰਾਂ ਅਠਾਰਾਂ ਰੁਪਈਏ, ਕਿਉਂਕਿ ਬਾਈ ਉਹਦੇ ਵਿੱਚ ਹੁਣ ਜਿਹੜੇ ਪੱਕੜ ਮਟਰ ਜ਼ਿਆਦੇ ਆਉਣ ਲੱਗ ਗਏ ਅੰਮ੍ਰਿਤਸਰ ਤਰਨਤਾਰਨ ਵਾਲੀ ਸਾਈਡ ਵਾਲੇ ਪਾਸੇ। ਜਿਹੜਾ ਹੁਣ ਲੋਕਲ ਮਟਰ ਸ਼ੁਰੂ ਹੋਇਆ, ਬਹੁਤ ਸੋਹਣਾ ਮਟਰ ਸ਼ੁਰੂ ਹੋਇਆ ਆਪਣੇ ਆਪਣੇ ਨੇੜੇ ਨੇੜੇ ਦੇ ਪਿੰਡਾਂ ਦਾ, ਉਹ ਮਹਿੰਗਾ ਵਿਕੀ ਜਾਂਦਾ ਬਾਈ, ਤੁਹਾਨੂੰ ਦੱਸ ਦਈਏ ਪਹਿਲਾਂ ਹੀ। ਸੰਦੀਪ ਸੰਧੂ ਬਾਈ ਕੀ ਹਾਲ ਚਾਲ ਹੈ ਜੀ? ਗੁਰਪ੍ਰੀਤ ਸਿੰਘ ਕੀ ਹਾਲ ਚਾਲ? ਬਾਕੀ ਯਾਰ ਨਾ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ ਸਾਰੀਆਂ ਜਾਂ ਕਿਤੇ ਵੀ ਯਾਰ, ਇੱਕ ਇੱਕ ਦੋ ਦੋ ਰੁਪਈਏ ਦਾ ਫਰਕ ਹੀ ਪੈਂਦਾ, ਕੋਈ ਬਾਹਲਾ ਫਰਕ ਨਹੀਂ ਪੈਂਦਾਗਾ ਤੇ ਰੇਟਾਂ ਦਾ। ਜੇ ਮੰਨ ਕੇ ਚਲੋ ਅੰਮ੍ਰਿਤਸਰ ਜੇ ਵੀ ਮਟਰ ਆ ਜਿਹੜਾ ਜ਼ਿਆਦਾ ਲੱਗਦਾ, ਉੱਥੇ ਜੇ ਮੰਨ ਕੇ ਚਲੋ ਅੰਮ੍ਰਿਤਸਰ ਵਾਲਾ ਮਟਰ ਤੇਰਾਂ ਚੌਦਾਂ ਪੰਦਰਾਂ ਵਿਕੂਗਾ ਤੇ ਇੱਥੇ ਆਪਣੇ ਵੱਧ ਤੋਂ ਵੱਧ ਸਤਾਰਾਂ ਅਠਾਰਾਂ ਵਿਕ ਜੂਗਾ। ਦੋ ਨੰਬਰ ਹੀ ਹੁੰਦੇ ਆ ਯਾਰ। ਪਹਿਲਾਂ ਤਾਂ ਲੋਕੀ ਸਿੱਧਾ ਹੀ ਪੁੱਛ ਲੈਂਦੇ ਰੇਟ, ਬਈ ਆੜ੍ਹਤੀਆ ਕੀ ਰੇਟ ਵਿਕਾਏਗਾ ਸਾਡਾ ਨਾ ਮਟਰ। ਅਗਲਾ ਉਹਦੀ ਗੱਡੀ ਭਰਦਾ, ਅਗਲਾ ਕਹਿੰਦਾ ਯਾਰ ਇੱਥੇ ਜੇ ਮੰਨ ਕੇ ਚੱਲ ਵੀ ਪੰਜ ਸੌ ਦਾ ਤੇਲ ਮੱਚਣਾ ਮੰਡੀ 'ਚ, ਕਿਉਂਕਿ ਪੰਜ ਸੌ ਦਾ ਤਾਂ ਪਾਉਣਾ ਹੀ ਪੈਣਾ ਅਗਲੇ। ਅਗਲਾ ਕਹਿੰਦਾ ਚੱਲ ਉੱਥੇ ਯਾਰ ਪੰਦਰਾਂ ਸੌ ਦਾ ਮੱਚ ਜੂ, ਹਜ਼ਾਰ ਰੁਪਈਆ ਤੇਲ ਸਾੜ ਕੇ ਤੀਹ ਕੁਇੰਟਲ ਮਟਰ ਹੁੰਦਾ ਘੱਟੋ ਘੱਟ ਮਾਲ ਹੁੰਦਾ ਉਹਦੇ 'ਚ। ਜੇ ਮੰਨ ਕੇ ਚਲੋ ਵਧੀਆ ਰੇਟ ਤੇ ਵਿਕਿਆ ਪੈਂਤੀ ਤੀਹ ਪੈਂਤੀ ਹਜ਼ਾਰ ਦਾ ਮਾਲ ਹੁੰਦਾ, ਅਗਲਾ ਕਹਿੰਦਾ ਹਜ਼ਾਰ ਪੰਦਰਾਂ ਸੌ ਦਾ ਤੇਲ ਮੱਚ ਜੂ ਤੇ ਕਿੱਡੀ ਕੁ ਗੱਲ ਆ। ਆਹ ਰੌਲਾ ਪੈਂਦਾ ਬਈ ਹਨਾ, ਕਿਲੋ ਮਗਰ ਉਨੇ ਕੁ ਰੁਪਈਏ ਵੀ ਵੱਧ ਜਾਂਦੇ ਆ। ਸਾਰੇ ਆਪਦਾ ਆਪਦਾ ਬਈ ਫਾਇਦਾ ਸੋਚਦੇ ਆ ਜੀ। ਤੇ ਅਮਨਦੀਪ ਸਿੰਘ ਕਹਿੰਦੇ ਬਈ ਪੈਨਸਲ ਮਟਰ ਬਹੁਤ ਵਧੀਆ। ਪੈਨਸਲ ਮਟਰ ਤਾਂ ਬਈ ਵਧੀਆ ਹੈਗਾ ਹੀ ਆ, ਕਿਉਂਕਿ ਮਟਰ ਵਧੀਆ ਉਹ ਲਵਾ ਜਿਹਾ ਹੁੰਦਾ ਗਾ ਹਨਾ, ਤੇ ਦਾਣੇ ਜ਼ਿਆਦੇ ਹੁੰਦੇ ਆ। ਜਿਹੜਾ ਦੂਜਾ ਮਟਰ ਆ ਜਾਂਦਾ ਉਹਦੇ 'ਚ ਫਿਰ ਉਹਨਾਂ ਫੁਲਕ ਦਾ ਵਜਨ ਬਣ ਜਾਂਦਾ ਤੇ ਉਹਦੇ 'ਚ ਦਾਣੇ ਘੱਟ ਹੁੰਦੇ ਆ ਜੀ। ਪੈਨਸਲ ਮਟਰ ਦਾ ਕੋਈ ਸ਼ੱਕ ਨਹੀਂ, ਵਧੀਆ ਜੀ। ਜਿਹੜਾ ਆਪਣੇ ਚੱਲੀ ਜਾਂਦਾ ਨਾ ਯਾਰ ਲੋਕਲ, ਮਤਲਬ ਇਹਨੂੰ ਪੈਨਸਲ ਕਹਿ ਦਿੰਦੇ ਆ, ਤੇ ਪੈਨਸਲ ਦੇ ਵਿੱਚ ਵੀ ਕਈ ਵੈਰਾਈਟੀਆਂ ਹੁੰਦੀਆਂ ਯਾਰ। ਆਪਾਂ ਕਹਿ ਦਿੰਦੇ ਆ ਪੈਨਸਲ, ਪੈਨਸਲ ਦੇ ਵਿੱਚ ਵੀ ਭਰਾਵੋ ਬਹੁਤ ਕੁਛ ਆ। ਪੈਨਸਲ ਮਟਰ ਵੀ ਜਿਹੜਾ ਜ਼ਰੂਰੀ ਨਹੀਂ ਵੀ ਹਰੇਕ ਪੈਨਸਲ ਵੈਰਾਈਟੀ ਚੰਗੀ ਹੋਊਗੀ। ਹੁਣ ਜਿਹੜਾ ਆਪਣੇ ਲੋਕਲ ਚੱਲੀ ਜਾਂਦਾ ਗਾ, ਇਹ ਕਈ ਪੈਨਸਲ ਤੋਂ ਵੀ ਮੋਟਾ ਥੋੜਾ ਜਿਹਾ ਮਟਰ, ਇਹਨੂੰ ਪੈਨਸਲ ਵੀ ਨਹੀਂ ਕਹਿ ਸਕਦੇ, ਪੈਨਸਲ ਮਟਰ ਦਾ ਨਾਂ ਰੱਖਿਆ, ਪੈਨਸਲ ਕਿ ਜਿੱਡਾ ਮੋਟਾ ਹੁੰਦਾ ਜਿਹੜਾ ਪਤਲਾ ਮਟਰ ਹੈ ਨਾ। ਇਹ ਜਿਹੜਾ ਲੋਕਲ ਮਟਰ ਚੱਲੀ ਜਾਂਦਾ ਜੀ, ਇਹ ਪੈਨਸਲ ਮਟਰ ਵੀ ਨਹੀਂਗਾ, ਇਹਦੀ ਵੈਰਾਈਟੀ ਨਾ ਤਾਂ ਦੇਸੀ ਚ ਆ ਜਾਂਦਾ ਇਹ, ਨਾ ਹੀ ਪੀ ਥ੍ਰੀ ਚ ਆ ਜਾਂਦਾ, ਨਾ ਹੀ ਯਾਰ ਬਾਈ ਪੈਨਸਲ ਚ ਹੀ ਆਉਂਦਾ ਯਾਰ। ਐਵੇਂ ਕਹਿ ਦਈਏ ਲੋਕਲ ਮਟਰ ਬਸ, ਜਿਹੜਾ ਤੁਸੀਂ ਲੋਕਲ ਮਟਰ ਹੀ ਸਮਝੋ ਇਹਨੂੰ। ਤੇ ਇਹਦਾ ਜਾਨੀ ਪੈਨਸਲ ਮਟਰ ਤੋਂ ਵੀ ਵਧੀਆ ਵੈਰਾਈਟੀ ਆ, ਦਾਣੇ ਮੋਟੇ ਆ, ਪੈਨਸਲ ਮਟਰ ਤੋਂ ਦਾਣੇ ਮੋਟੇ ਆ ਇਹਦੇ ਤੇ ਲਵੇ ਆ ਦਾਣੇ, ਜਾਨੀ ਪੱਕੜ ਜੇ ਨਹੀਂਗੇ ਦਾਣੇ ਹਨਾ। ਇੱਕ ਅੱਧਾ ਦਾਣਾ ਪੈਨਸਲ ਮਟਰ ਨਾਲੋਂ ਜ਼ਰੂਰ ਘੱਟ ਹੋਊਗਾ ਜੇ ਹੋਇਆ ਤਾਂ, ਤੇ ਪਰ ਵੈਰਾਈਟੀ ਬਹੁਤ ਸ਼ਾਨਦਾਰ ਆ ਯਾਰ। ਅਜਮੇਰ ਸਿੰਘ ਭੁੱਲਰ ਰਤਨਰੀ ਸਮਾਣਾ, ਗੁੱਡ ਮਾਰਨਿੰਗ। ਅਮਨਦੀਪ ਸਿੰਘ, ਮੈਂ ਹੁਸ਼ਿਆਰਪੁਰ ਤੋਂ, ਬਹੁਤ ਮਟਰ ਸਾਡੇ ਏਰੀਆ ਦੇ ਵਿੱਚ। ਸਹੀ ਹੈ ਜੀ ਬਾਈ, ਵੈਰਾਈਟੀਆਂ ਵਧੀ ਜਾਣੀਆਂ ਯਾਰ ਦਿਨੋਂ ਦਿਨ। ਮੰਨ ਕੇ ਚਲੋ ਹੁਣ ਪੈਨਸਲ ਜਿਹਨੂੰ ਆਂਦੇ, ਪੈਨਸਲ ਵੀ ਆਮ ਬੰਦਾ ਹੀ ਕੋਈ ਨਾਂ ਰੱਖਦਾ, ਤੇ ਕੱਲ ਨੂੰ ਹੋ ਸਕਦਾ ਜਿਹੜੀ ਹੁਣ ਲੋਕਲ ਵੈਰਾਈਟੀ ਚੱਲੇ ਤਾਂ ਨਾਂ ਕੀ ਰੱਖਦੇ ਨੇ। ਪੀ ਥ੍ਰੀ ਮਟਰ ਦੀ ਤਾਂ ਚਲੋ ਵੈਰਾਈਟੀ ਹੈ, ਗਾਂਹ ਦੀਆਂ ਵੈਰਾਈਟੀਆਂ ਮੰਨ ਕੇ ਚਲੋ ਤੁਸੀਂ ਮਟਰ ਲਾਇਆ, ਤੁਹਾਡੇ ਮਟਰ ਦੇ ਵਿੱਚ ਕੋਈ ਗਾਂਹ ਦਾਣੇ ਉਹ ਜਿਹੇ ਅੱਗੇ ਸੁਧਾਰ ਹੋ ਗਿਆ ਗਾਂਹ ਮਟਰ ਦੇ ਵਿੱਚ ਨਾ, ਐਂ ਅਗਲਾ ਬੀਜ ਗਾਂਹ ਬਣ ਜਾਂਦੇ ਜਿੱਥੋਂ ਮਤਲਬ ਸੋਧ ਕਰਦੇ ਐਗਰੀਕਲਚਰ ਵਾਲੇ। ਇਹ ਵੀ ਆਪਣੇ ਵਰਗੇ ਬੰਦੇ ਹੀ ਹੁੰਦੇ ਆ, ਇਹ ਵੀ ਅਕਸਰ ਸੁਧਾਰ ਹੀ ਕਰਦੇ ਆ, ਅਕਸਰ ਗਾਂਹ ਦੀ ਗਾਂਹ ਮਟਰ ਕੱਢੀ ਜਾਂਦੇ ਰਹਿੰਦੇ। ਕਈ ਵਾਰੀ ਵੈਰਾਈਟੀ ਉਹੋ ਜਿਹੀ ਆ ਜਾਂਦੀ, ਬਾਹਲੀ ਵਧੀਆ ਵੈਰਾਈਟੀ ਆ ਜਾਂਦੀ ਆਮ ਮਟਰ 'ਚ ਵੀ ਹੈ ਨਾ, ਤੇ ਉਹ ਮੁੜ ਕੇ ਗਾਂਹ ਵੈਰਾਈਟੀ ਦਾ ਨਾਮ ਦੇ ਦਿੰਦੇ ਆ ਜੀ ਉਹਨੂੰ। ਪਰ ਰੌਲਾ ਆਹੀ ਹੁੰਦਾ ਬਾਈ, ਤੇ ਆਹੀ ਰੇਟ ਆ ਜੀ। ਹੋਰ ਗੈਰੀ, ਲੈ ਬਈ ਬੰਦੇ ਦਾ ਮੋਟਰਸਾਈਕਲ ਵਿਖਾਈਏ ਤੈਨੂੰ। ਐ ਆ ਬੱਲੇ, ਰੁਕਦਾ ਸਹੀ, ਉਰੇ ਆਏ। ਸੰਗ ਗਿਆ ਬੰਦਾ ਵੀਡੀਓ ਯਾਰ, ਮੋਟਰਸਾਈਕਲ ਕਮਾਲ ਆ। ਆਊਗਾ ਇਹ ਮੇਰੇ ਕੋਲ ਦੁਬਾਰੇ। ਸਰਮਕ ਸਿੰਘ, ਗੁੱਡ ਮਾਰਨਿੰਗ ਬਾਈ, ਕੀ ਹਾਲ ਚਾਲ ਆ ਭਰਾ? ਤੇ ਲਓ ਬਾਈ, ਇੱਥੋਂ ਤੱਕ ਹੀ ਅੱਜ ਆਪਣੀ ਵੀਡੀਓ ਸੀਗੀ ਹਨਾ, ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ ਜੀ। ਜੇ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਸਬਸਕ੍ਰਾਈਬ ਜਰੂਰ ਕਰ ਦਿਆ ਕਰੋ ਵੀਰ ਭਰਾ ਚੈਨਲ ਨੂੰ। ਧੰਨਵਾਦ ਜੀ।